ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਮਾਤਾ ਦੀ, ਆਦਾਬ, ਸਤਿ ਸ਼੍ਰੀ ਅਕਾਲ। ਮੈਂ ਇੱਕ ਗੌਰਮੈਂਟ ਨੂੰ ਨਿੱਕਾ ਜਿਹਾ ਸਵਾਲ ਕਰਨਾ ਚਾਹੁੰਦਾ ਵਾਂ, ਜੋ ਕਿ ਚਾਰ ਸੌ ਏਕੜ ਦੇ ਵਿੱਚ I T department Hyderabad ਜੰਗਲ ਕੱਟ ਕੇ ਬਣਾਉਣਾ ਚਾਹ ਰਹੇ ਨੇ, ਕਿ ਉਹ I T department ਚਾਰ ਸੌ ਏਕੜ ਦਾ ਸਾਡੇ ਰਾਜਸਥਾਨ ਦੇ ਵਿੱਚ ਨਹੀਂ ਬਣ ਸਕਦਾ, ਜਿੱਥੇ ਬੰਜਰ ਜ਼ਮੀਨ ਹੈ? ਕਿਉਂ ਆਪਾਂ ਆਪਣੇ ਪਰਿਆਵਰਨ ਨੂੰ ਖਤਮ ਕਰਨਾ ਚਾਹੁੰਦੇ ਹਾਂ? ਕਿਉਂ ਆਪਾਂ ਆਪਣੇ ਜੰਗਲਾਂ ਨੂੰ ਕੱਟ ਰਹੇ ਹਾਂ, ਜਿੱਥੋਂ ਸਾਨੂੰ ਆਕਸੀਜਨ ਮਿਲ ਰਹੀ ਹੈ? ਸਾਡੇ ਜੀਵ ਜੰਤੂ ਵੀ ਉਹ ਦੇਖੋ ਨਾ, ਜਿਨ੍ਹਾਂ ਦਾ ਰਹਿਣ ਸਹਿਣ ਸਾਰਾ ਵਾ। ਜੇ ਆਪਾਂ ਚਾਹੁੰਦੇ ਹਾਂ ਵੀ ਸਾਡੇ ਘਰ ਸੁਰੱਖਿਅਤ ਰਹਿਣ, ਉਹ ਵੀ ਆਪਣਾ ਰਹਿਣ ਸਹਿਣ ਕਿਸ ਤਰ੍ਹਾਂ ਕਰਨ, ਠੀਕ ਹੈ ਨਾ? ਗੌਰਮੈਂਟ ਨੂੰ ਇਸ ਬਾਰੇ ਸੋਚਣਾ ਚਾਹੀਦਾ, ਮੋਦੀ ਸਾਹਿਬ ਨੂੰ ਸੋਚਣਾ ਚਾਹੀਦਾ ਵਾ, ਉੱਥੋਂ ਦੀ ਸਰਕਾਰ ਨੂੰ ਸੋਚਣਾ ਚਾਹੀਦਾ ਵਾ, ਨਾ ਕਿ ਹੈਦਰਾਬਾਦ ਦੇ ਵਿੱਚ ਜਿਹੜੇ ਜੰਗਲ ਆ ਉਹਨੂੰ ਕੱਟਣ। ਪਲੀਜ਼ ਮੇਰੀ ਇਹ ਸਾਰਿਆਂ ਅੱਗੇ ਰਿਕੁਐਸਟ ਹੈ, ਇਸ ਵੀਡੀਓ ਨੂੰ ਇੰਨਾ ਕਿ ਸ਼ੇਅਰ ਕਰੋ ਕਿ ਉਹ ਮੋਦੀ ਸਾਹਿਬ ਤੱਕ ਪਹੁੰਚੇ, ਥੋੜਾ ਹੈਦਰਾਬਾਦ ਦੀ ਗੌਰਮੈਂਟ ਤੱਕ ਪਹੁੰਚੇ, ਵੀ ਉਹ ਇਸ ਚੀਜ਼ ਨੂੰ ਲੈ ਕੇ ਸੋਚਣ ਵੀ ਆਪਾਂ ਉੱਥੇ ਜੰਗਲ ਕੱਟ ਕੇ ਕਿਉਂ ਬਣਾ ਰਹੇ ਹਾਂ ਇਸ ਚੀਜ਼ ਨੂੰ। ਸਾਡੇ ਕੋਲ ਜਦੋਂ ਇੰਨੀ ਬੰਜਰ ਜ਼ਮੀਨ ਸਾਡੇ ਕੋਲ ਕਿੰਨਾ ਦੇਖੋ, ਜਿੱਥੇ ਮਤਲਬ ਕਿ ਆਪਾਂ ਕੁਛ ਵੀ ਖੇਤੀ ਨਹੀਂ ਕਰ ਸਕਦੇ, ਸਾਡੇ ਉੱਥੇ ਆਪਾਂ ਪੇੜ ਪੌਦੇ ਨਹੀਂ ਲਗਾ ਸਕਦੇ, ਠੀਕ ਹੈ ਨਾ? ਆਪਾਂ ਉਹਨੂੰ ਇਸ ਚੀਜ਼ ਦੇ ਵਿੱਚ ਲਿਆਈਏ, ਠੀਕ ਹੈ ਨਾ, ਵਰਤੋਂ ਦੇ ਵਿੱਚ ਲਿਆਈਏ, ਉੱਥੇ ਆਪਾਂ ਕਾਲਜ ਖੋਲੀਏ, ਉਹ ਹੋਸਪਿਟਲ ਖੋਲੀਏ, ਨਾ ਕਿ ਆਪਾਂ ਆਪਣੇ ਜਿਹੜੇ ਰਹਿਣ ਸਹਿਣ ਜੰਗਲ ਵਧੀਆ ਹਰਿਆਲੀ ਆ, ਆਪਾਂ ਇਸ ਚੀਜ਼ ਨੂੰ ਕੱਟ ਕੇ ਤੇ ਉਸ ਚੀਜ਼ ਦੇ ਉੱਤੇ ਕਿਉਂ ਆਪਾਂ ਕਰ ਰਹੇ ਹਾਂ, ਠੀਕ ਹੈ ਨਾ, ਇੰਨਾ ਪੈਸਾ ਖਰਚ, ਜਿਹਦੇ ਕਰਕੇ ਸਾਨੂੰ ਡਬਲ ਨੁਕਸਾਨ ਹੋ ਰਿਹਾ। ਇੱਕ ਸਾਡੀ ਆਕਸੀਜਨ ਦਾ ਨੁਕਸਾਨ ਹੋ ਰਿਹਾ, ਦੂਸਰਾ ਸਾਡੇ ਜਾਨਵਰਾਂ ਦਾ ਰਹਿਣ ਸਹਿਣ ਦਾ ਸਾਰਾ, ਠੀਕ ਹੈ ਨਾ, ਉਹ ਦੇਖਿਆ ਜਾਵੇ ਗੌਰਮੈਂਟ ਨੂੰ। ਇਹ ਗੱਲ ਤਾਂ ਮੈਂ ਬਹੁਤ ਛੋਟੀ ਜਿਹੀ ਕਹੀ ਹੈ, ਪਰ ਇਹ ਸੋਚਣ ਵਾਲੀ ਗੱਲ ਆ, ਇਹਦੇ ਨਾਲ ਕਿੰਨਾ ਜ਼ਿਆਦਾ ਨੁਕਸਾਨ ਹੋ ਰਿਹਾ। ਇਹੀ ਚੀਜ਼ਾਂ ਆਪਾਂ ਆਪਣੀਆਂ ਜਿਹੜੀਆਂ ਸਾਡੀਆਂ ਰਾਜਸਥਾਨ ਦੇ ਵਿੱਚ ਬੰਜਰ ਜ਼ਮੀਨਾਂ ਜਾਂ ਹੋਰ ਕੋਈ ਇਲਾਕਿਆਂ ਦੇ ਵਿੱਚ ਬੰਜਰ ਜ਼ਮੀਨਾਂ ਯੂਪੀ ਬਿਹਾਰ ਦੇ ਵਿੱਚ ਹੈਗੀਆਂ, ਆਪਾਂ ਉਹਨਾਂ ਦੇ ਵਰਤੋਂ ਦੇ ਵਿੱਚ ਲਿਆਇਆ ਜਾਈਏ, ਉਹਨਾਂ ਨੂੰ ਵਰਤੋਂ 'ਚ ਲਿਆਈਏ, ਉੱਥੇ ਆਪਣਾ ਗੌਰਮੈਂਟ ਹੋਸਪਿਟਲ ਖੋਲ੍ਹਿਆ ਜਾਵੇ ਜੋ ਮਤਲਬ ਕਿ ਲੋਕਾਂ ਦੇ ਕੰਮ ਦੇ ਵਿੱਚ ਆਉਣ। ਉੱਥੇ I T department ਇਹੋ ਜਿਹੀ ਚੀਜ਼ਾਂ ਸਾਨੂੰ ਉੱਥੇ ਖੋਲ੍ਹਣੀਆਂ ਚਾਹੀਦੀਆਂ, ਨਾ ਕਿ ਸਾਡੇ ਹਰੇ ਭਰੇ ਜੰਗਲ, ਠੀਕ ਹੈ, ਉਹਨਾਂ ਨੂੰ ਕੱਟ ਕੇ, ਆਪਣੀ ਹਰਿਆਲੀ ਨੂੰ ਕੱਟ ਕੇ ਆਪਾਂ ਆਪਣੀ ਆਪ ਨੂੰ, ਮਤਲਬ ਕਿ ਤੁਸੀਂ ਜਦੋਂ ਦੇਖਿਆ ਕਰੋਨਾ ਟਾਈਮ ਦੇ ਵਿੱਚ ਆਕਸੀਜਨ ਦੇ ਵਾਸਤੇ ਲੋਕੀ ਇੱਕ ਦਿਨ ਦਾ ਇੱਕ ਇੱਕ ਲੱਖ ਰੁਪਈਆ ਦੇਣ ਨੂੰ ਤਿਆਰ ਹੈਗੇ ਸੀ ਇੱਕ ਆਕਸੀਜਨ ਕਰਕੇ, ਠੀਕ ਹੈ ਨਾ? ਜੇ ਦੁਬਾਰਾ ਐਸਾ ਜਿਹਾ ਟਾਈਮ ਫਿਰ ਪ੍ਰਮਾਤਮਾ ਲੈ ਆਵੇ ਤੇ ਕੀ ਕਰੋਗੇ? ਇਸ ਕਰਕੇ ਅਸੀਂ ਇਹਨਾਂ ਚੀਜ਼ਾਂ ਨੂੰ ਦੇਖੀਏ, ਠੀਕ ਹੈ, ਇਹਨਾਂ ਚੀਜ਼ਾਂ ਤੇ ਗੌਰ ਕਰੀਏ, ਨਾ ਕਿ ਆਪਾਂ ਇਸ ਚੀਜ਼ ਨੂੰ ਦੁਹਰਾ ਦੁਹਰਾਈਏ, ਠੀਕ ਹੈ ਜੀ।
ਜੇ ਆਪਾਂ ਇਸ ਚੀਜ਼ ਨੂੰ ਦੁਹਰਾਵਾਂਗੇ, ਜੀਵ ਜੰਤੂਆਂ ਦੇ ਰਹਿਣ ਸਹਿਣ ਦਾ ਜੋ ਵੀ ਆ, ਆਪਾਂ ਉਸ ਚੀਜ਼ ਨੂੰ ਖਤਮ ਕਰਾਂਗੇ, ਇਹ ਚੀਜ਼ ਆਫਤ ਸਾਡੇ ਤੇ ਦੁਬਾਰਾ ਆਏਗੀ, ਠੀਕ ਹੈ। ਹੋ ਸਕਦਾ ਜੇ ਪਿਛਲੀ ਵਾਰੀ ਕਰੋਨਾ ਦੇ ਰੂਪ ਦੇ ਵਿੱਚ ਆਈ ਸੀ, ਨੈਕਸਟ ਟਾਈਮ ਕਿਸੇ ਹੋਰ ਚੀਜ਼ ਦੇ ਵਿੱਚ ਆ ਜਾਏ, ਠੀਕ ਹੈ। ਇਸ ਕਰਕੇ ਮੇਰੀ ਇੱਕੋ ਰਿਕੁਐਸਟ ਹੈ ਗੌਰਮੈਂਟ ਨੂੰ, ਇਸ ਚੀਜ਼ ਨੂੰ ਬੰਦ ਕੀਤਾ ਜਾਵੇ ਤੇ ਜੋ ਸਾਡੀ ਬੰਜਰ ਜ਼ਮੀਨ ਹੈ ਉਹਨੂੰ ਵਰਤੋਂ ਦੇ ਵਿੱਚ ਲਿਆਇਆ ਜਾਵੇ। ਗੌਰਮੈਂਟ ਨੂੰ ਆਪਣਾ ਵੀ ਥੋੜ੍ਹਾ ਸੋਚਣਾ ਚਾਹੀਦਾ ਹੈ, ਇਸ ਚੀਜ਼ ਬਾਰੇ ਧਿਆਨ ਰੱਖਣਾ ਚਾਹੀਦਾ, ਇਸ ਬਾਰੇ ਸੋਚ ਕੇ ਸਮਝ ਕੇ ਫਿਰ ਇਸ ਚੀਜ਼ ਦੇ ਅੱਗੇ ਐਕਸ਼ਨ ਲੈਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਮਾਤਾ ਦੀ, ਆਦਾਬ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।